ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜੇ ਹਾਂ ਜੀ ਪਿੰਡ ਬੁੱਟਰ ਦੇ ਵਿੱਚ, ਜ਼ਿਲ੍ਹਾ ਮੋਗਾ। ਤੇ ਬਾਈ ਕੋਲੇ ਆ ਦੇਖ ਸਕਦੇ ਹੋ ਤੁਸੀਂ ਟਰੈਕਟਰ ਮਹਿੰਦਰਾ ਅਰਜਨ ਅਲਟਰਾ 1 605 DI tractor. ਇਹ ਟਰੈਕਟਰ ਹੈਗਾ ਜੀ ਵਿਕਾਊ, ਘਰੇ ਖੜਾ ਟਰੈਕਟਰ ਜੀ, ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਦਾ ਚੈੱਕ ਕਰ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਬਾਈ ਨੂੰ ਮਿਲਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ?
ਹਾਂਜੀ ਬਾਈ ਵਧੀਆ, ਤੁਸੀਂ ਦੱਸੋ ਠੀਕ ਠਾਕ?
ਵਧੀਆ ਵਧੀਆ ਜੀ। ਹਾਂਜੀ ਬਾਈ ਜੀ, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਬਾਈ ਜੀ 8 ਮਾਡਲ ਆ ਇਹ।
ਅੱਛਾ, ਇਹ 8 ਮਾਡਲ ਆ।
ਹਾਂਜੀ, ਟਰੈਕਟਰ ਸਾਰਾ ਓਰੀਜਨਲ ਆ, ਕਿਤੇ ਕੁਛ ਨਹੀਂ ਗਾ, ਸਾਰਾ ਟਰੈਕਟਰ ਸੁੱਕਾ ਪਿਆ, ਕਿਤੋਂ ਨਹੀਂ ਕੋਈ ਤੇਲ ਨਹੀਂ ਲੀਕ, ਕੁਛ ਨਹੀਂ ਲੀਕ, ਕਿਸੇ ਪਾਸੋਂ ਨਹੀਂ ਲੀਕ, ਵਧੀਆ ਪਿਆ ਵਾ, ਯਾਨੀ ਕਿ ਰੰਗ ਪੇਂਟ ਦਾ ਵਧੀਆ ਵਾ, ਓਰੀਜਨਲ ਹੀ ਆ ਜਿੰਨਾ ਹੈਗਾ ਵਾ।
ਠੀਕ ਆ ਜੀ। ਸਾਰਾ ਓਰੀਜਨਲ ਆ। ਅੱਛਾ, ਯਾਨੀ ਕਿ ਕਿਸੇ ਪਾਸੇ ਲੀਕ ਸ਼ੀਕ ਨਹੀਂ। ਲਓ,
ਜਿੰਨੀ ਆਪਾਂ ਗੱਲ ਦੱਸਾਂਗੇ ਉਨੂੰ ਹੀ ਨਿਕਲੂਗੀ, ਐਂ ਕੱਲ੍ਹ ਨੂੰ ਆ ਕੇ ਆਪਾਂ ਨੂੰ ਕੋਈ ਐਂ ਨਹੀਂ ਕਹੂ ਵੀ ਤੁਸੀਂ ਘੱਟ ਦੱਸਿਆ ਵਾ।
ਜਿੰਨਾ ਓਰੀਜਨਲ। ਬਿਲਕੁਲ। ਨਹੀਂ, ਸਹੀ ਆ, ਸਹੀ ਆ ਵੀਰੇ, ਬਿਲਕੁਲ ਸਾਰਾ ਕੁਝ ਸਾਹਮਣੇ ਹੀ ਦੱਸਣਾ ਹੀ ਚਾਹੀਦਾ, ਕੋਈ ਓਹਲਾ ਨਹੀਂ।
ਠੀਕ, ਹਾਂ ਹਾਂ, ਟਾਇਰ ਟੂਰ ਵੇਖ ਲਓ, ਐਂ ਪੂਰੇ ਵਧੀਆ ਪਏ ਆ, ਯਾਨੀ ਕਿ ਰੈਮ ਰੂਮ ਵੀ ਸਾਫ ਆ।
ਰੈਮ ਰੂਮ ਵੀ ਸਾਫ਼ ਹੈ ਬਈ, ਹਨਾ? ਠੀਕ ਆ ਜੀ।
ਹਾਂ, ਟਾਇਰ ਵੀ ਪੱਕੇ ਆ, ਉਵੇਂ ਨਹੀਂ ਕੋਈ ਗੱਲ ਹੈਗੀ।
ਤੇ ਟਾਇਰ 70 ਤੋਂ 75 ਪੈਸੇ ਹੈਗੇ ਆ।
ਹੈਗੇ ਆ ਬਾਈ, ਮੰਨ ਕੇ ਚੱਲੋ ਆਪਾਂ ਘੱਟ ਤੋਂ ਘੱਟ ਹੀ ਦੱਸਿਆ, ਮੁੜ ਕੇ ਅਗਲਾ ਐਂ ਨਾ ਕਵੇ ਬਾਈ ਮੈਨੂੰ ਵੱਧ ਦੱਸ ਘੱਟ ਨਿਕਲੇ, ਅਗਲੇ ਦਾ ਉਹ ਬਾਟ ਨਾ ਪਵੇ ਬਸ।
ਠੀਕ ਹੈ। ਨਹੀਂ, ਸਹੀ ਆ, ਸਹੀ ਆ, ਬਿਲਕੁਲ ਬਿਲਕੁਲ। ਬਾੜ ਨਾ ਪਵੇ, ਹਾਂ।
ਹੋਰ ਡੰਡਾ ਡਰਾਵਰ ਸਾਰਾ ਕੁਝ ਨਾਲ ਆ।
ਅੱਛਾ, ਸਾਰਾ ਕੁਝ ਨਾਲ ਮਿਲੂਗਾ।
ਹਾਂ, ਗੁੱਲਾ ਸਮੇਤ ਸਾਰਾ ਕੁਝ ਨਾਲ ਆ।
ਠੀਕ ਆ ਜੀ।
ਹਾਂ,
ਲਓ ਮਿੱਤਰੋ, ਦੇਖ ਸਕਦੇ ਹੋ, ਟਰੈਕਟਰ ਦਿਖਾ ਦੇ। ਮਗਰਾੜ ਮਗਰੂੜ ਬਾਈ ਬਹੁਤ ਸਾਫ਼ ਪਏ ਆ, ਹਨਾ?
ਮਨਰਾਜ ਮਨਗੁਰ ਬਾਈ ਜਮਾਂ ਓਰੀਜਨਲ। ਹਾਂ, ਸਾਫ ਚਲਾਈ ਚਲੂਈ ਦਾ ਬਹੁਤ ਵਧੀਆ ਵਾ ਟਰੈਕਟਰ ਯਾਰ, ਐਂ ਨਹੀਂ ਕੋਈ ਹੈਗਾ।
ਇਹ ਤਾਂ ਚਲਾਈ ਚਲੂਈ ਦਾ ਵੀ ਬਹੁਤ ਘੱਟ ਆ ਮੇਰੇ ਹਿਸਾਬ ਨਾਲ। ਠੀਕ ਆ। ਤੇ ਪੱਕੇ ਟਾਇਰ ਆ, ਨਾਲ ਦੀ ਟਾਇਰ ਆ ਬਾਈ?
ਨਾਲ ਦੇ ਨਹੀਂ, ਨਾਲ ਦੇ ਨਹੀਂ ਹੈਗੇ ਬਾਈ, ਐਵੇਂ ਪਏ ਆਪਾਂ ਐਵੇਂ ਝੂਠ ਮਾਰੀਏ।
ਦੁਬਾਰਾ ਵਾਲੇ ਆ।
ਹਾਂ, ਦੁਬਾਰਾ ਪਏ ਵੇ ਆ।
ਠੀਕ ਆ, ਠੀਕ ਆ।
ਹਾਂ,
ਤੇ ਬਾਕੀ ਬਈ ਬੈਟਰੀ ਬੂਟਰੀ ਕਿਵੇਂ ਇਹਦੀ?
ਬੈਟਰੀ ਬੂਟਰੀ ਵਧੀਆ, ਜੇ ਭਲਾ ਸਿਆਲਾਂ 'ਚ ਖਲੇ ਦੀ ਸਲਫ, ਧੁੰਦ 'ਚ ਜਿੰਨੀ ਮਰਜ਼ੀ ਠੰਡ 'ਚ ਮਾਰ ਲਵੇ ਅਗਲਾ, ਪਹਿਲੀ ਸੈਲਫ ਸਟਾਰਟ ਆ ਯਾਰ, ਕਿ ਕੋਈ ਬਲੋ ਨਹੀਂ ਯਾਰ, ਭੋਰਾ ਵੀ ਬਲੋ ਮਾਰ ਜੇ ਹਿੱਸੇ ਦੀ ਆਵਾਜ਼ ਹੋਵੇ, ਆਪਾਂ ਦੇਣ ਹਾਰ ਅਗਲੇ ਦਾ ਖਰਚਾ ਦੇਵਾਂਗੇ, ਕਿਸੇ ਪਾਸੋਂ ਵੀ ਚੂੰ ਨਹੀਂ ਕਰਦਾ ਟਰੈਕਟਰ।
ਪਹਿਲੀ ਸੈਲਫ ਸਟਾਰਟ ਟਰੈਕਟਰ। ਠੀਕ ਆ ਜੀ, ਠੀਕ ਆ। ਕਿਸੇ ਪਾਸੇ ਬਲੋ ਨਹੀਂਗਾ। ਲਓ ਮਿੱਤਰੋ, ਦੇਖ ਸਕਦਾ ਇਹ ਸਭ ਬਾਈ ਬਹੁਤ ਸਾਫ਼ ਪਿਆ ਯਾਰ, ਹਨਾ?
ਹਾਂ, ਆਉਣ ਜਾਣ ਦਾ ਖਰਚਾ ਦੇਵਾਂਗੇ ਆਪਾਂ। ਹਾਂ ਬਾਈ, ਹਾਂ, ਬਹੁਤ ਵਧੀਆ ਬਾਡੀ ਲਾਈਨ ਦਾ।
ਬਾਡੀ ਲਾਈਨ ਦਾ ਬਹੁਤ ਸਾਫ਼ ਆ। ਬਾਡੀ ਲਾਈਨ ਦਾ ਦੇਖ ਸਕਦੇ ਮਿੱਤਰੋ, ਇਧਰੋਂ ਦਿਖਾ ਦੇ ਮਾੜਾ ਜਿਹਾ ਨਿਗਾ, ਘੁਮਾ ਕੇ ਦਿਖਾ ਦੇ ਮਾੜੀ ਸਾਰਾ ਟਰੈਕਟਰ।
ਹਾਂ,
ਬਾਡੀ ਲਾਈਨ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਹਾਲਤ ਵਿੱਚ ਪਿਆ ਵਾ। ਪੇਂਟ ਪੂੰਟ ਸਾਰਾ ਓਰੀਜਨਲ ਹੀ ਬਈ, ਟੱਚਿੰਗ ਨਾ ਹੋਵੇ ਕੋਈ ਬਸ।
ਪੇਂਟ ਪੂੰਟ ਸਾਰਾ ਓਰੀਜਨਲ ਆ, ਕਿਤੇ ਨਹੀਂ ਬਾਈ ਟਾਚਿੰਗ ਟੂਚਿੰਗ ਹੈਗੀ, ਐਵੇਂ ਮੈਂ ਤੁਹਾਨੂੰ ਕਹੀ ਜਾਵਾਂ ਵੀ ਇੱਥੋਂ ਹੋ ਗਈ, ਨਾ ਕਿਸੇ ਪਾਸੋਂ ਲੀਕ ਆ, ਬਸ ਜਿਵੇਂ ਹੈਗਾ ਆਈਂ ਆ ਯਾਰ, ਆਪਾਂ ਕੁਛ ਨਹੀਂ ਕਰਾਇਆ।
ਠੀਕ ਆ, ਨਾ ਕਿਸੇ ਪਾਸੇ ਲੀਕ ਸ਼ੀਕ ਆ ਨਾ। ਠੀਕ ਆ। ਇੰਜਣ ਗੇਅਰ ਕਿਵੇਂ ਹੋਊਗਾ ਇਹਦਾ?
ਇੰਜਨ ਗੇਅਰ ਦਾ ਪੂਰਾ ਪੱਕਾ ਟਰੈਕਟਰ ਆ ਯਾਰ।
ਚਾਬੀ ਚੁੱਬੀ ਤਾਂ ਨੀ ਲੱਗੀ?
ਨਾ ਉਵੇਂ ਬਾਈ ਉਵੇਂ ਖੁੱਲ੍ਹ ਖੁੱਲ੍ਹ ਦਾ ਮਾੜਾ ਮੋਟਾ ਜਾਂਦਾ ਵਾ, ਯਾਨੀ ਕਿ ਮੈਂ ਪੂਰੀ ਤਸੱਲੀ ਨਹੀਂ ਦਿੰਦਾ ਵੀ, ਯਾਨੀ ਕਿ ਉਹ ਗਾਰੰਟੀ ਆ, ਬਲੋ ਨਹੀਂ ਮਾਰਦਾ, ਗੇਅਰ ਦੀ ਆਵਾਜ਼ ਹੈ ਨਹੀਂ।
ਮਾੜੀ ਮੋਟੀ ਹੋਊਗੀ। ਹਾਂ ਹਾਂ ਹਾਂ, ਉਹ ਗਾਰੰਟੀ ਮੇਨ ਆਪਣਾ ਹੁੰਦਾ ਬਈ ਇੰਜਣ ਗੇਅਰ ਦਾ ਹੁੰਦਾ, ਹਨਾ?
ਹਾਂ, ਮੇਨ ਇੰਜਨ ਗੇਅਰ ਦਾ ਹੀ ਆ, ਵਧੀਆ ਵਾ, ਯਾਨੀ ਕਿ ਬਾਹ ਕੇ ਲੈ ਕੇ ਤਸੱਲੀ ਕਰਕੇ ਲੈ ਕੇ ਜਾਣੇ ਯਾਰ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਆ ਮਾਰਕੇ ਮੁਰਕੇ ਵੀ ਉਵੇਂ ਹੀ ਲੱਗੇ ਪਏ, ਹਨਾ ਬਾਈ?
ਹਾਂ ਹਾਂ,
ਦੇਖ ਸਕਦੇ ਹੋ ਟਰੈਕਟਰ ਬਹੁਤ ਸਾਫ਼ ਹਾਲਤ ਵਿੱਚ। ਨੰਬਰ ਕਿੱਥੋਂ ਦਾ ਵੀਰੇ ਇਹ?
ਨੰਬਰ ਪੰਜਾਬ ਦਾ ਹੀ ਆ।
ਪੰਜਾਬ ਨੰਬਰ ਆ, ਹਨਾ?
ਹਾਂ,
ਤੇ ਚੱਲਿਆ ਚੁੱਲਿਆ ਕਿੰਨਾ ਬਈ ਇਹ?
ਚਲੋ ਬਾਈ ਇਹਦਾ ਮੀਟਰ।
ਇਹ ਹੈਗਾ 3000 ਚੱਲਿਆ
ਹਾਂ, ਮੰਨ ਕੇ ਚੱਲ ਲਓ ਇੰਨਾ ਕੁ ਹੋਊਗਾ।
ਮੰਨ ਕੇ ਚੱਲੋ। ਹਾਂ, ਬਾਕੀ ਆਪਦਾ ਵਾਲਾ ਚੈੱਕ ਕਰਕੇ ਲਿਆ ਸਕਦਾ, ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਪੂਰਾ।
ਬਾਕੀ ਚੈੱਕ ਕਰਕੇ ਬਾਹ ਕੇ ਯਾਰ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ ਆਪਦੀ ਫੁੱਲ ਯਾਰ। ਹਾਂ
ਲਓ ਮਿੱਤਰੋ, ਵਾਹ ਕੇ ਚੈੱਕ ਕਰਕੇ ਯਾਰ ਟਰੈਕਟਰ ਤੁਸੀਂ ਲਿਜਾ ਸਕਦੇ, ਭਾਵੇਂ ਆਪਦੇ ਕਾਰੀਗਰ ਵੀ ਲੈ ਆਓ, ਹਨਾ?
ਹਾਂ, ਕਾਰੀਗਰ ਭਾ ਦੋ ਚਾਰ ਬੰਦੇ ਉਹਦੇ ਨਾਲ ਲਿਆਉਣਾ, ਆਪਾਂ ਨੂੰ ਕੋਈ ਚੱਕਰ, ਮਿਸਤਰੀ ਵੀ ਲਿਆਉਣੇ ਯਾਰ, ਆਪਾਂ ਨੂੰ ਤਾਂ ਵੀ ਨਹੀਂ ਕੋਈ ਚੱਕਰ।
ਠੀਕ ਆ ਜੀ। ਇਹ ਪਿੰਡ ਬੁੱਟਰ ਦੇ ਵਿੱਚ ਖੜਾ ਜੀ, ਜ਼ਿਲ੍ਹਾ ਮੋਗਾ ਹੀ, ਦੇਖ ਸਕਦੇ ਪੰਜਾਬ ਨੰਬਰ, ਹਨਾ ਜੀ ਟਰੈਕਟਰ।
ਹਾਂ, ਪੰਜਾਬ ਨੰਬਰ ਆ ਟਰੈਕਟਰ।
ਇੰਜਨ ਗੇਅਰ ਦਾ ਬਿਲਕੁਲ ਓਕੇ ਮਿਲੂਗਾ ਇਹ ਟਰੈਕਟਰ ਤੁਹਾਨੂੰ। ਮਹਿੰਦਰਾ ਅਰਜਨ ਅਲਟਰਾ 1 605 DI, ਕਿਸੇ ਪਾਸੇ ਵੀ ਕੋਈ ਲੀਕੇਜ ਨਹੀਂ ਹੈਗੀ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਦੇਖ ਸਕਦੇ, ਗੁੱਡੀਅਰ ਦੇ ਟਾਇਰ ਹਨਾ ਵੀ, ਪਿਛਲੇ ਵੀ ਗੁੱਡੀਅਰ, ਪਿਛਲੇ MRF ਦੇ, ਅਗਲੇ ਗੁੱਡੀਅਰ ਦੇ ਦੇਖ ਸਕਦੇ ਹੋ ਤੁਸੀਂ।
ਪਿਛਲੇ MRF ਦੇ ਆ। ਹਾਂ,
ਤੇ ਕਿੰਨਾ ਮਾਡਲ ਸੀਗਾ ਜੀ ਇਹ?
8 ਮਾਡਲ ਆ ਵੀਰੇ।
8 ਮਾਡਲ ਆ, ਠੀਕ ਆ। ਤੇ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਆਪਾਂ 3.20 ਕਰਦੇ, ਦੇ ਦਾਂਗੇ ਯਾਰ, ਘੱਟ ਤੋਂ ਘੱਟ ਮਾਣ ਤਾਨ ਕਰ ਦਾਂਗੇ ਬੰਦੇ ਦਾ, ਆਪਾਂ ਮੋੜਦੇ ਨਹੀਂ ਅਗਲੇ ਨੂੰ ਘਰੋਂ, ਠੀਕ ਹੈ ਨਾ?
ਠੀਕ ਆ, ਮਾਣ ਤਾਣ ਹੋਊਗਾ।
ਮਾਣ ਤਾਨ ਕਰ ਦਾਂਗੇ ਫੁੱਲ, ਤੁਹਾਡੀ ਵੀਡੀਓ ਵੇਖ ਕੇ ਆਊਗਾ ਜਿਹੜਾ।
3.20 ਡਿਮਾਂਡ ਆ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ।
ਹਾਂ, 3.20 ਚੋਂ ਆਪਾਂ ਮਾਣ ਤਾਨ ਕਰ ਦਾਂਗੇ।
ਲਓ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ 3,20,000 ਰੁਪਏ ਵਿੱਚ ਮਾਣ ਤਾਣ ਹੋਊਗਾ ਜੀ, ਦੇਖ ਸਕਦੇ ਹੋ ਤੁਸੀਂ।
ਬਾਕੀ ਆਪਣਾ ਸਾਰੇ ਪੰਜਾਬ 'ਚ ਯਾਰ ਜਾਇਜ਼ ਹੀ ਰੇਟ ਰੱਖਿਆ ਵਾ, ਆਪਾਂ ਬਾਹਲਾ ਨਹੀਂ ਅਗਲਿਆਂ ਮੰਗਿਆ ਵੀ ਐਂ ਨਹੀਂ ਹੈਗਾ ਵੀ।
ਠੀਕ ਆ ਜੀ। ਨਹੀਂ, ਰੇਟ ਤਾਂ ਜਾਇਜ਼ ਹੈ ਵੀਰੇ, ਰੇਟ ਜਾਇਜ਼ ਆ, ਟਰੈਕਟਰ ਵੀ ਵਧੀਆ ਪਿਆ, ਸਾਫ਼ ਹਾਲਤ ਦੇ ਵਿੱਚ ਪਿਆ ਵਾ।
ਹਾਂ, ਰੇਟ ਜਮਾਂ ਜਾਇਜ਼ ਮੰਗਿਆ। ਹਾਂ, ਬਾਕੀ ਮਾਨਤਾਨ ਕਰਾਂਗੇ ਯਾਰ, ਅਗਲਾ ਜੇ ਅਗਲਾ ਆਊਗਾ, ਫੋਨ ਫਾਨ ਵੀ ਲਾਊਗਾ, ਮਾਨਤਾਨ ਕਰ।
ਹਾਂ, ਬਾਕੀ ਅਗਲੇ ਨੇ ਰੁਪਈਏ ਲਾਉਣੇ ਹਨਾ, ਬਾਹ ਕੇ ਚੈੱਕ ਕਰਕੇ ਲਿਆ ਸਕਦਾ ਤਸੱਲੀ ਨਾਲ।
ਹਾਂ, ਬਾਹ ਕੇ ਚੈੱਕ ਕਰਕੇ ਲੈ ਜੇ, ਤਸੱਲੀ ਨਾਲ ਲੈ ਜੇ। ਹਾਂ, ਨਾ ਕੋਈ ਓਹਲਾ ਨਹੀਂ ਬਾਈ, ਆਪਾਂ ਨੂੰ ਕੋਈ ਡਰ ਨਹੀਂਗਾ, ਬਾਹ ਕੇ ਲੈ ਕੇ ਜਾਵੇ।
ਹਾਂ, ਕੋਈ ਓਹਲਾ ਨਹੀਂ ਗਾ ਹਨਾ। ਲਓ ਮਿੱਤਰ, ਟਰੈਕਟਰ ਤੁਸੀਂ ਦੇਖ ਸਕਦੇ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ। ਇੱਕ ਵਾਰੀ ਨਿਗਾਹ ਫੇਰ ਮਰਵਾ ਦੇ, ਇੱਧਰ ਦੀ ਘੁੰਮ ਜਾ। ਦੇਖ ਸਕਦੇ ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਵਾ। ਪੰਜਾਬ ਨੰਬਰ ਟਰੈਕਟਰ ਦਾ, ਪਿੰਡ ਬੁੱਟਰ ਦੇ ਵਿੱਚ ਖੜਾ ਇਹ, ਜ਼ਿਲ੍ਹਾ ਮੋਗਾ। ਤੇ ਰਿਮ ਰੂਮ ਦਿਖਾ ਦੇ ਇੱਕ ਵਾਰੀ ਫੇਰ, ਸਾਫ਼ ਹਾਲਤ ਦੇ ਵਿੱਚ ਪਏ ਆ। ਤੇ ਵੀਰੇ ਸਤਨਾਮ, ਨੰਬਰ ਬੋਲ ਦੋ ਆਪਣਾ।
ਨੰਬਰ 98559 92518।
98559 92518, ਇਹ ਬਾਈ ਦਾ ਨੰਬਰ ਆ।
ਹਾਂ।
ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਟਰੈਕਟਰ ਬਾਰੇ ਲੈ ਸਕਦੇ ਹੋ ਜੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।